ਦੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਤੇ ਬਿਨਾਂ Ayodhya ਆਇਆ ਹੀ ਨਹੀਂ ਸੀ ਜਾਣਾ। ਅਗਰ ਉਹਨਾਂ ਦਾ ਸਿਰ ਤੇ ਹੱਥ ਹੈ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ Ayodhya ਆਏ ਹਾਂ। ਨਹੀਂ, ਅੱਜ ਦੇ ਯੁੱਗ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਬੰਦਾ ਛਕਾ ਸਕਦਾ।
ਜੀ।
ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾੜਨ ਦਾ ਮੌਕਾ ਮਿਲਦਾ। ਕਿੰਨੇ ਕੁ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ, ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਦਿਲਸ਼ੇਰ। ਅਸੀਂ ਇਸ ਵੇਲੇ Ayodhya ਮੌਜੂਦ ਹਾਂ। Ayodhya ਦੇ ਵਿੱਚ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜਥੇਦਾਰ ਹਰਜੀਤ ਸਿੰਘ ਜੀ ਰਸੂਲਪੁਰ। ਪੀਜੀਆਈ ਚੰਡੀਗੜ੍ਹ ਤੋਂ ਲੰਗਰ ਦੀ ਸੇਵਾ ਚੱਲਦੀ ਆ ਰਹੀ ਸੀ, ਜੋ ਅੱਜ Ayodhya ਤੱਕ ਪਹੁੰਚ ਚੁੱਕੀ ਹੈ। ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਪਹਿਲਾਂ jagbani ਦੇ ਬਹੁਤ ਬਹੁਤ ਸਤਿ ਜੀ ਆਇਆਂ ਨੂੰ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਬਾ ਜੀ, ਅ, ਇੱਥੇ ਪ- Ayodhya 'ਚ ਲੰਗਰ ਲਗਾਏ ਗਏ ਨੇ, ਪਹਿਲਾਂ ਇਹਨਾਂ ਬਾਰੇ ਜਾਣਕਾਰੀ ਜ਼ਰੂਰ ਦਿਓ ਸਾਨੂੰ।
ਦੇਖੋ, ਲੰਗਰ ਜਿਹੜਾ ਸੰਗਰਾਂਦ ਤੋਂ ਸ਼ੁਰੂ ਕੀਤਾ ਹੈਗਾ, ਨਿਰੰਤਰ ਚੱਲ ਰਿਹਾ।
ਜੀ
ਸਵੇਰੇ ਪੰਜ ਵਜੇ ਤੋਂ ਸਟਾਰਟ ਹੋਇਆ। ਚਾਰ ਦਾ ਮੰਦਿਰ ਆ, ਬਹੁਤ ਇਤਿਹਾਸਕ ਮੰਦਿਰ ਹੈ।
ਜੀ
ਜਿਹੜੇ ਮਹਾਂਪੁਰਖ ਨੇ ਉਹ ਚੇਅਰਮੈਨ ਨੇ ਇਸ ਟਰਸਟ ਦੇ, ਬੜੇ ਸਤਿਕਾਰਯੋਗ ਨੇ, ਇੰਨੇ ਕੁ ਪ੍ਰੇਮ ਕਰਦੇ ਕੋਈ ਅੰਤ ਨਹੀਂ।
ਜੀ।
ਸਵੇਰ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਤਕਰੀਬਨ ਜਾਂ ਤਿੰਨ ਚਾਰ ਹਜ਼ਾਰ ਸਾਧੂ ਨੇ ਜਿਹੜੇ ਲੰਗਰ ਛਕਦੇ ਨੇ, ਤੇ ਉਹ ਇਹ ਗੁਰੂ ਨਾਨਕ ਦਾ ਉਹੀ ਲੰਗਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਈਆਂ ਦੇ ਨਾਲ ਸਟਾਰਟ ਕੀਤਾ, ਅੱਜ ਉਹੀ ਵਰਤ ਰਿਹਾ।
ਇਹ ਧਰਤੀ Ayodhya, ਜਿਹਨੂੰ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੈ, ਉਸੇ ਧਰਤੀ ਤੇ ਦੁਬਾਰਾ ਸੇਵਾ ਕਰਨ ਦਾ ਮੌਕਾ ਮਿਲਦਾ ਮਿਲ ਰਿਹਾ, ਜਾਂ ਕਹਿ ਸਕਦੇ ਬਾਬੇ ਨਾਨਕ ਦੀ ਲੰਗਰ ਦੀ ਪ੍ਰਥਾ ਨੂੰ ਦੁਬਾਰਾ ਇੱਥੇ ਤੁਸੀਂ ਚਲਾ ਰਹੇ ਹੋ ਆਗੇ?
ਦੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਤੇ ਬਿਨਾਂ Ayodhya ਆਇਆ ਹੀ ਨਹੀਂ ਸੀ ਜਾਣਾ।
ਜੀ
ਅਗਰ ਉਹਨਾਂ ਦਾ ਸਿਰ ਤੇ ਹੱਥ ਹੈ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ Ayodhya ਆਏ ਹਾਂ।
ਜੀ
ਨਹੀਂ, ਅੱਜ ਦੇ ਯੁੱਗ ਤਾਂ ਆਪਣੇ ਬੱਚਿਆਂ ਨੂੰ ਨਹੀਂ ਪ੍ਰਸ਼ਾਦਾ ਬੰਦਾ ਛਕਾ ਸਕਦਾ।
ਜੀ।
ਸੋ ਗੁਰੂ ਨਾਨਕ ਨੇ ਬੜੀ ਕਿਰਪਾ ਕੀਤੀ ਕਿ ਅੱਜ ਲੱਖਾਂ ਸਾਧੂਆਂ ਨੂੰ ਉਰੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਇੱਥੇ ਬੇਅੰਤ ਸੰਗਤਾਂ ਦੇ ਜੋੜੇ ਝਾੜਨ ਦਾ ਮੌਕਾ ਮਿਲਦਾ। ਕਿੰਨੇ ਕੁ ਸਾਧੂ ਨੇ ਜਿਹੜੇ ਕਿਸ ਵੱਖ-ਵੱਖ ਰੂਪ ਦੇ ਵਿੱਚ ਅੱਜ ਇੱਥੇ ਇਕੱਤਰ ਹੋਏ ਨੇ, ਉਹਨਾਂ ਨੂੰ ਲੰਗਰ ਛਕਾਉਣ ਦਾ ਵੀ ਸਾਨੂੰ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ।
ਬਾਬਾ ਜੀ, ਅਕਸਰ ਤੁਹਾਡੇ ਨਾਂ ਦੇ ਨਾਮ ਦੇ ਨਾਲ ਕੰਟਰੋਵਰਸੀਆਂ ਜੋੜ ਦਿੱਤੀਆਂ ਜਾਂਦੀਆਂ ਨੇ, ਕਈ ਤਰ੍ਹਾਂ ਦੀਆਂ ਕਹਿ ਸਕਦੇ ਹਾਂ ਮਿਥਿਹਾਸ ਜੋ ਐਵੇਂ ਗ- ਗੱਲਾਂ ਜੋੜ ਦਿੱਤੀਆਂ ਜਾਂਦੀਆਂ ਨੇ, ਇਹਨਾਂ ਨੂੰ ਕਿਵੇਂ ਵੇਖਦੇ ਹੋ? ਪਰ ਆਪਣੀ ਤੁਸੀਂ ਸੇਵਾ ਹਾਲੇ ਵੀ ਨਿਰੰਤਰ ਜਾਰੀ ਰੱਖੀ ਹੋਈ ਹੈ।
ਦੇਖੋ, ਹਰ ਬੰਦੇ ਦਾ ਆਪਣਾ ਆਪਣਾ ਕਰਮ ਹੈ। ਆਪਣਾ ਕਰਮ ਹੈ ਆਪਣੇ ਦੇਸ਼ ਦੀ ਸੇਵਾ ਕਰਨੀ, ਆਪਣੇ ਰਾਸ਼ਟਰ ਦੀ ਸੇਵਾ ਕਰਨੀ, ਆਪਣੇ ਧਰਮ ਤੇ ਚੱਲਣਾ ਤੇ ਸੱਚ ਤੇ ਡਟ ਕੇ ਪਹਿਰਾ ਦੇਣਾ।
ਜੀ
ਇਹ ਗੁਰੂ ਨਾਨਕ ਸਾਹਿਬ ਨੇ ਜੋ ਅਪਾਰ ਕਿਰਪਾ ਕੀਤੀ, ਅਸੀਂ ਉਹ ਤੇ ਪਹਿਰਾ ਦੇ ਰਹੇ ਨੇ।
ਜੀ
ਉਹ ਆਪਣਾ ਕਰਮ ਕਰ ਰਹੇ ਨੇ, ਕਿਉਂਕਿ ਦੇਵਤਿਆਂ ਨੇ ਆਪਣਾ ਕੰਮ ਕਰਨਾ, ਦੈਂਤਾਂ ਨੇ ਆਪਣਾ ਕੰਮ ਕਰਨਾ।
ਜੀ।
ਉਹ ਦੈਂਤ ਲੋਕ ਨੇ।
ਬਾਬਾ ਜੀ, ਇਸ ਵੇਲੇ ਤੁਸੀਂ ਨਿੱਤਿਆ ਗੋਪਾਲ ਦਾਸ ਜੀ ਕੋਲ ਰਹਿ ਰਹੇ ਹੋ, ਰਾਮ ਮੰਦਿਰ ਦੇ ਪ੍ਰਧਾਨ ਨੇ ਉੱਥੇ ਉਹ, ਜਿਹੜੀ ਮੰਦਿਰ 'ਚ ਤੁਸੀਂ ਸੇਵਾ ਕਰ ਰਹੇ ਹੋ ਉਸੇ ਮੰਦਿਰ ਦੇ ਨਾਲ ਜੋ ਜੁੜਿਆ ਹੋਇਆ ਰਾਮ ਮੰਦਿਰ ਕਹਿ ਸਕਦੇ ਹਾਂ।
ਜੀ।
ਰਾਮ ਮੰਦਿਰ ਦੇ ਵਿੱਚ ਜੋ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਕਿ ਬਾਬਾ ਜੀ ਉੱਥੇ ਜਾ ਰਹੇ ਨੇ ਆਪਣੇ ਸੇਵਕਾਂ ਨਾਲ?
ਜੀ, ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਸ਼੍ਰੀ ਰਾਮ ਭਗਵਾਨ ਨੇ ਅਪਾਰ ਕਿਰਪਾ ਕੀਤੀ ਕਿ ਮੈਨੂੰ ਉੱਥੇ ਦਾ ਜਿਹੜਾ ਇਨਵੀਟੇਸ਼ਨ ਪ੍ਰਾਪਤ ਹੋਇਆ ਤੇ ਮੈਨੂੰ ਬੜਾ ਚਾਅ ਹੈ ਕਿ ਉਸ ਸਾਡੇ ਬਜ਼ੁਰਗਾਂ ਦੀ ਅੱਜ ਕੁਰਬਾਨੀ ਜਿਹੜੀ ਹੈਗੀ ਆ, ਉਹ ਜਿਹੜੀ ਸੇਵਾ ਹੈ, ਅੱਜ ਸਫਲ ਹੋ ਰਹੀ ਹੈ ਕਿ ਅੱਜ ਰਾਮ ਮਹਾਰਾਜ ਜੀ ਉੱਥੇ ਆ ਰਹੇ ਨੇ ਤੇ ਮੈਨੂੰ ਉਹਨਾਂ ਨੇ ਬੁਲਾਇਆ।
ਜੀ।
ਮੇਰੇ ਮਨ ਬੜਾ ਚਾਅ ਹੈ।
ਜੀ, ਬਹੁਤ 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 ਧੰਨਵਾਦ ਜੀ। ਤੇ ਬਾਬਾ ਹਰਜੀਤ ਸਿੰਘ ਜੀ ਨੇ ਲੰਗਰਾਂ ਵਾਲੇ ਦੇ ਨਾਮ ਨਾਲ ਜਾਣੇ ਜਾਂਦੇ ਨੇ। Ayodhya ਚ ਇਹਨਾਂ ਵੱਲੋਂ ਵੀ ਲੰਗਰ ਲਾ ਦਿੱਤੇ ਗਏ ਨੇ। ਪੰਜਾਬੀ ਦਿਲ ਖੋਲ ਕੇ ਹਰ ਜਗ੍ਹਾ ਲੰਗਰ ਲਾ ਦਿੰਦੇ ਨੇ। ਫਿਰ ਗੁਰੂ ਦੀ ਸੇਵਾ ਦਾ ਉਹ ਕਹਿ ਸਕਦੇ ਹੋ ਪ੍ਰਣ ਹੈ ਜੋ ਕਿ ਲਗਾਤਾਰ ਤੋਰਿਆ ਜਾ ਰਿਹਾ। ਵੀਹ ਰੁਪਏ ਦੇ ਨਾਲ ਜੋ ਬਾਬਾ ਨਾਨਕ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਅੱਜ ਵੀ ਗੁਰੂ ਦੇ ਸਿੰਘ ਉਸੇ ਪ੍ਰਥਾ ਨੂੰ ਅੱਗੇ ਤੋਰ ਰਹੇ ਨੇ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਸਿੰਘ ਚੋਪੜਾ, Ayodhya.